ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Brar Dairy farm Moga ਤੇ ਜੀ। ਅੱਜ ਦੀ ਵੀਡੀਓ ਪਿੰਡ ਘੋਲੀਆ ਕਲਾਂ ਜੀ, ਤਹਿਸੀਲ ਬਾਘਾ ਪੁਰਾਣਾ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਮੋਗਾ। ਅੱਜ ਦੀ ਵੀਡੀਓ 'ਚ ਤੁਹਾਡੇ ਵਾਸਤੇ ਇੱਕ ਐਨੀਮਲ ਲੈ ਕੇ ਆਂਦਾ ਜੀ। ਡਿਟੇਲ ਤੁਹਾਨੂੰ ਮੈਂ ਬਾਈ ਤੋਂ ਲੈ ਕੇ ਦੇਵਾਂਗਾ, ਤਸੱਲੀ ਪਰਖ ਤੁਸੀਂ ਕਰਨੀ ਹੈ। ਨੰਬਰ ਸਕਰੀਨ ਤੇ ਲਗਾਤਾਰ ਚੱਲੂਗਾ। ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਮ ਮੇਰਾ ਹੈਗਾ ਹਰਦੀਪ ਸਿੰਘ ਜੀ, ਪਿੰਡ ਘੋਲੀਆ ਕਲਾਂ ਜੀ, ਤਹਿਸੀਲ ਹੈਗਾ ਬਾਘਾ ਪੁਰਾਣਾ, ਜ਼ਿਲ੍ਹਾ ਮੋਗਾ ਜੀ।
ਠੀਕ ਹੈ ਜੀ। ਪਿੰਡ ਜੀ? ਤਹਿਸੀਲ ਤੇ ਜ਼ਿਲ੍ਹਾ ਬਾਈ? ਠੀਕ ਹੈ ਵੀਰੇ। ਸੂਆ ਕਿੰਨਵਾਂ ਜੀ ਵੈੜ ਦਾ?
ਇਹ ਸੂਆ ਹੈਗਾ, ਇਹ ਤੀਜੇ ਸੂਏ ਸੂੰਦੀ ਹੈ ਜੀ।
ਤੀਜੇ ਸੂਏ ਸੂੰਦੀ ਹੈ। ਕਿੰਨਾ ਸਮਾਂ ਲੈਂਦੀ ਹੈ ਜੀ ਹਜੇ?
ਇਹਦੇ ਛੇ ਸੱਤ ਦਿਨ ਕੱਚੀ ਹੈ ਜੀ ਇਹ।
ਡੇਟ ਮੁਤਾਬਕ ਲੈ ਜੀ, ਬਾਕੀ ਦੋ ਦਿਨ ਵੱਧ ਵੀ ਸਕਦੇ ਆ, ਘੱਟ ਵੀ ਸਕਦੇ ਆ।
ਹਾਂਜੀ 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 ਹਾਂਜੀ।
ਪਿਛਲੇ ਸੂਏ ਬਾਈ ਕਿੰਨਾ ਦੁੱਧ ਚੋਇਆ ਜੀ ਇਹਦਾ?
ਆਪਾਂ ਇਹ ਤੋਕੜ ਗੱਭਣ ਲਿਆਂਦੀ ਹੈ, ਨੌ ਕਿੱਲੋ ਦੁੱਧ ਚੋਇਆ ਜੀ ਇਹਦਾ।
ਤੋਕੜ ਗੱਭਣ ਕਿੰਨੇ ਸਮੇਂ ਦੀ ਸੀ ਜੀ ਉਹ ਤੋਂ?
ਇਹ ਪੰਜਾਂ ਮਹੀਨਿਆਂ ਦੀ ਸੀ।
ਜਾਣੀ ਉਦੋਂ ਨੌ ਕਿਲੋ ਦੁੱਧ ਤਿਆਰ ਸੀਗਾ, ਜਾਣੀ ਲਗਭਗ ਦਿੱਤਾ ਹੋਊਗਾ ਪੰਦਰਾਂ ਸੋਲਾਂ ਸਤਾਰਾਂ ਦੇ ਆਸ-ਪਾਸ।
ਹਾਂਜੀ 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 ਹਾਂਜੀ, ਪੰਦਰਾਂ ਸੋਲਾਂ ਲੀਟਰ ਕੱਢੂਗੀ ਦੁੱਧ।
ਠੀਕ ਆ। ਥਣਾਂ ਦੀ ਭਾਰ ਪਿੱਛੇ ਦੀ ਗਾਰੰਟੀ ਹੈ ਜੀ?
ਹਾਂਜੀ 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 ਹਾਂਜੀ, ਫੁੱਲ ਠੰਡੀ ਸੀ ਜੀ।
ਠੰਡੀ ਸੀਲ ਹੈ ਜੀ ਪੂਰੀ? ਠੀਕ ਆ, ਤੋਰ ਕੇ ਦਿਖਾ ਦਿਓ ਵੀਰੇ। ਸੂਆ ਬਾਈ ਦੇ ਦੱਸਣ ਮੁਤਾਬਕ ਜੀ ਤੀਜਾ ਸੂੰਦੀ ਆ। ਡੇਟ ਮੁਤਾਬਕ ਜਿਹੜਾ ਸਮਾਂ ਪਿਆ ਲਗਭਗ ਪੰਜ ਤੋਂ ਛੇ ਦਿਨ ਲੈ ਜੂਗੀ ਜੀ। ਰੰਗ ਪ੍ਰਿੰਟ ਵੀ ਚੰਗਾ। ਬਾਈ ਦੱਸਦਾ ਕਿ ਆਪਾਂ ਤੋਕੜ ਗੱਭਣ ਦੀ ਖਰੀਦ ਕੀਤੀ ਸੀਗੀ, ਉਦੋਂ ਨੌ ਕਿਲੋ ਦੁੱਧ ਸੀਗਾ ਤੇ ਅੱਧ ਗੱਭਣ ਸੀ, ਜਾਣੀ ਲਗਭਗ ਪੰਜ ਮਹੀਨਿਆਂ ਦੇ ਆਸ-ਪਾਸ ਇਹ ਗੱਭਣ ਸੀਗੀ ਜੀ। ਬਾਕੀ ਵੀਰੇ ਮੌਸਮ ਕਰਮ ਵਾਲੀਆਂ ਦਾ, ਇਹਨਾਂ ਦਾ ਇਹਨਾਂ ਦਾ ਜਿੰਨੀ ਤੁਸੀਂ ਸੇਵਾ ਸੰਭਾਲ ਕਰ ਲਓਗੇ ਉਨਾ ਦੁੱਧ ਲੈ ਸਕਦੇ ਆ। ਸੋਹਣਾ ਮੁੱਠੀ ਵਾਲਾ ਥਣ, ਕੱਲਾ ਕੱਲਾ ਨਿਖੜਵਾ ਥਣ ਤੁਹਾਨੂੰ ਮੈਂ ਨੇੜੇ ਤੋਂ ਚੈੱਕ ਕਰਾ ਦਿੰਦਾ, ਹੱਥੀ ਚਵਾਈ ਵਾਲਾ। ਬਾਕੀ ਸੋਹਣਾ ਹਵਾਨਾ, ਹਵਾਨੇ 'ਚ ਢਿੱਲ ਬਹੁਤ ਪਈ ਆ, ਸਾਰੀ ਬਾਲ ਢਿੱਲ ਕਰਮ ਵਾਲੇ ਨੇ ਕੱਢ ਕੇ ਸੂਣਾ। ਥਣ ਮੈਂ ਤੁਹਾਨੂੰ ਬੈਕ ਸਾਈਡ ਤੋਂ ਵੀ ਚੈੱਕ ਕਰਾ ਦਿੰਦਾ, ਮੁੱਠੀ ਵਾਲਾ ਥਣ ਆ ਗੁਲਾਬੀ ਵੀਰੇ। ਦੁੱਧ ਤੁਹਾਡੀ ਸੇਵਾ ਸੰਭਾਲਦਾ ਹੁੰਦਾ, ਜੇ ਕੋਈ ਵੀਰ ਵੱਧ ਕਰ ਲੂ ਤਾਂ ਵੱਧ ਵੀ ਲੈ ਸਕਦਾ। ਤੇ ਗਿਆਨੀ ਸਾਹਿਬ ਇਹਦੀ ਕੀਮਤ ਜਾਇਜ਼ ਜਿਹੜੀ ਲੈਣੀ ਆ ਵੀਰੇ ਉਹੀ ਦੱਸਿਓ ਯੈਸ ਤੇ ਨੋ।
ਮੁੱਲ ਦਾ ਜਿੰਨਾ ਮਰਜ਼ੀ ਕਰਾ ਲਓ ਜੀ।
ਹਾਂਜੀ
ਠੀਕ ਹੈ ਜੀ।
ਹਾਂਜੀ।
ਸੱਠ ਕਰਾ ਲਓ, ਪੈਂਹਠ ਕਰਾ ਲਓ, ਦੇ ਦਾਂਗੇ ਬਵੰਜਾ ਹਜ਼ਾਰ ਦੀ।
ਹਾਂਜੀ। ਬਵੰਜਾ ਹਜ਼ਾਰ ਦੀ ਜੀ?
ਹਾਂਜੀ।
ਠੀਕ ਹੈ ਜੀ। ਮੁੱਲ ਕਰਾਉਣ ਨੂੰ ਬਾਈ ਕਹਿੰਦਾ ਜਿੰਨਾ ਮਰਜ਼ੀ ਕਰਾ ਲਓ, ਸੱਠ ਕਰਾ ਲਓ, ਪੈਂਹਠ ਕਰਾ ਲਓ, ਬਵੰਜਾ ਹਜ਼ਾਰ ਦੀ ਦੇ ਦਾਂਗੇ। ਵਿੱਚੋਂ ਥੋੜਾ ਘਣਾ ਮਾਣ ਤਾਣ ਜ਼ਰੂਰ ਹੋ ਜਾਊਗਾ। ਨੰਬਰ ਸਕਰੀਨ ਤੇ ਲਗਾਤਾਰ ਚੱਲੂਗਾ ਜੀ। ਧੰਨਵਾਦ।